ਅੱਜ ਅਸੀਂ ਆਏ ਸੀਗੇ ਸੁਜਾਨ ਸਿੰਘ ਦੇ ਘਰੇ, ਤਿੰਨ ਮੱਝਾਂ ਖੜੀਆਂ ਨੇ ਬਾਈ। ਆਹ ਤੁਹਾਨੂੰ ਧਾਰ ਧਾਰ ਦਿਖਾ ਰਹੇ ਹਾਂਗੇ, ਦੇਖੋ ਚੋ ਰਿਹਾ ਮੁੰਡਾ। ਜਮਾਂ ਤੁਸੀਂ ਕਹਿੰਦੇ ਵੀ ਕੋਈ ਹਨਾ ਆਪਾਂ ਨੇ ਪਰਾਂ ਕੈਮਰਾ ਨਹੀਂ ਕਰਿਆ ਕਿਸੇ ਪਾਸਿਓਂ, ਦੇਖੋ ਧਾਰ ਪੈਂਦੀ।
ਮੂਹਰਲੇ ਥਣਾਂ ਦੀ ਮਾਰ।
ਹਲੇ ਚੋਣ ਹੀ ਲੱਗਿਆਗਾ ਆਪਾਂ, ਅਗਲਾ ਕਹਿੰਦਾ ਕਿ ਤੁਸੀਂ ਨੇ ਪਾਣੀ ਪਾ ਲਿਆ ਬਾਲਟੀ 'ਚ, ਕੁਝ ਹੋਰ ਕਰ ਲਿਆ ਹਨਾ। ਜਮਾਂ ਲਾਈਵ ਦਿਖਾ ਰਿਹਾ ਤੁਹਾਨੂੰ ਚਵਾਈ। ਇਹ ਦੂਜੇ ਸੂਏ ਆ ਝੋਟੀ ਹਨਾ, ਇਹ ਦੂਜੇ ਸੂਏ ਝੋਟੀ ਆ ਮਿੱਤਰੋ। ਆਪ ਹੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਪੂਰੇ ਵਧੀਆ ਨੇ, ਰਿੰਗ ਸਿੰਗ ਪੂਰਾ ਵਧੀਆ ਲੱਗਿਆ ਹੋਇਆ। ਚੈੱਕ ਕਰੋ ਮਿੱਤਰੋ, ਮੁੰਡਾ ਚੋ ਰਿਹਾ ਹੈਗਾ। ਹੈਂ ਜੀ, ਤਾਜੀ ਸੂਈ ਹੈਗੀ। ਇਹਨੂੰ ਜਿਵੇਂ ਥੋੜੇ ਦਿਨ ਹੀ ਹੋਏ ਨੇ ਸੂਈ ਨੂੰ ਹਨਾ ਜੀ, ਪਰਸੋਂ ਸੂਈ ਆ ਹਲੇ ਕਹਿੰਦੇ। ਪਰਸੋਂ ਦੀ ਚਵਾਈ ਤੁਹਾਨੂੰ ਆਪ ਬੌਲਾ ਤਿਆਰ ਦਿਖਾ ਰਿਹਾ ਵੀ ਕਿੰਨਾ ਇਹਦੇ ਥੱਲੇ।
ਅੱਜ ਕਿੰਨੀ ਤਰੀਕ ਆ ਬਾਈ?
ਇਹਦਾ ਰੇਟ ਕਿੰਨਾ ਤੀਗਾ ਜੀ? 1.7 ਰੇਟ ਕਰਿਆ ਬਾਬੇ ਨੇ ਮਿੱਤਰੋ। ਝੋਟੀ ਬਹੁਤ ਹੀ ਸੋਹਣੀ ਆ, ਬਹੁਤ ਹੀ ਬਾਕਮਾਲ ਝੋਟੀ ਆ, ਪੂਰੀ ਖੂਬਸੂਰਤ ਆ, ਤੁਸੀਂ ਦੇਖੋ।
ਹੁਣ ਦਿਖਾ ਪੈਂਦੀ।
ਜੈਡ ਬਲੈਕ ਦੇ ਵਿੱਚ ਆ, ਕੋਈ ਧਾਰ ਦੇ ਵਿੱਚ ਸ਼ਰਲਾ ਨਹੀਂ, ਕੋਈ ਕੁਛ ਨਹੀਂ ਵੀ ਆਪਾਂ ਕਹਿੰਦੇ ਆ ਕੋਈ ਥਣ ਚੋਂ ਘਾਟ ਨਹੀਂ। ਆਹ ਦੇਖੋ ਬਾਲਟੀ ਭਰੀ ਤੁਰੀ ਆਉਂਦੀ ਆ ਇਹ ਵੀ ਕਰਮਾਂ ਵਾਲੀ।
ਇਹ ਮਗਰਲੇ ਥਣ ਨੇ, ਮਗਰਲੇ।
ਆਹ ਮਗਰਲੇ ਥਣਾਂ ਦੀ ਧਾਰ ਚੈੱਕ ਕਰੋ, ਪਹਿਲਾਂ ਤੁਹਾਨੂੰ ਕਰਾਈ ਆ ਮੂਹਰਲੇ ਥਣਾਂ ਦੀ ਧਾਰ ਚੈੱਕ।
ਆ ਦੁਬਾਰੇ ਫੇਰ ਮੂਹਰਲਿਆਂ ਦੀ ਕਰਾਤੀ।
ਕੋਈ ਕਿਸੇ ਪਾਸਿਓਂ ਕੋਈ ਥਣ ਚੋਂ ਦੁੱਧ ਘੱਟ ਨਹੀਂ, ਇਹ ਤੁਹਾਡੀ ਗਾਰੰਟੀ ਹੋਊਗੀ ਬਾਬਾ ਜੀ।
ਜਮੀ ਬਰਫ ਵਰਗੀ ਆ, ਦੇਖ ਲੈ, ਜਮੀ ਨਹੀਂ ਹੱਲ ਰਹੀ।
ਤੁਸੀਂ ਆਪ ਹੀ ਦੇਖ ਲਓ ਮਿੱਤਰੋ, ਅਸੀਂ ਦੋ ਬੰਦੇ ਤਿੰਨ ਉੱਤੇ ਫਿਰਦੇ ਆ ਝੋਟੀ ਦੇ, ਬਾਈ ਚੋ ਰਿਹਾ ਹੈਗਾ। ਇੱਕ ਐ ਨਹੀਂ ਹੈਗਾ ਵੀ ਇੱਕ ਮਾੜਾ ਮੋਟਾ ਪੈਰ ਵੀ ਪੱਟ ਲਿਆ ਹੋਵੇ, ਜਮਾਂ ਠੰਡੀ ਸੀਲ ਆ ਗਈ, ਜਮਾਂ ਠੰਡੀ ਸੀਲ ਆ।
ਇੱਧਰ ਵੀ ਦਿਖਾ ਦੇ, ਤਿੰਨ ਤਿੰਨ ਝੋਟੀਆਂ ਨੇ ਅੱਜ ਬਾਬੇ ਲਵੇ।
ਦੇਖੋ ਬਰਫ ਵਰਗੀ ਝੋਟੀ ਆ, ਇਦੋਂ ਬਾਈ ਸੀਲ ਤੁਹਾਨੂੰ ਡੰਗਰ ਕਿੱਥੋਂ ਮਿਲ ਜੂਗਾ? ਇਹਦਾ ਪਤਾ ਨਹੀਂ ਲਿਆਉਂਦਾ ਕਿੱਥੋਂ ਇਹੋ ਜਿਹੇ ਡੰਗਰ ਇੰਨੇ ਸੀਲ ਆ। ਆਪ ਨਾਲੇ ਉੱਤੇ ਖੜਾ ਰਹਿੰਦਾ, ਨਾਲੇ ਸਾਨੂੰ ਵਿੱਚ ਵਾੜੀ ਰੱਖਦਾ। ਪਹਿਲਾਂ ਵੀ ਅਸੀਂ ਵੀਡੀਓ ਕਰਕੇ ਲਿਜਾਂਦੇ ਆ, ਕੋਈ ਚੱਕਰ ਹੀ ਨਹੀਂ। ਆਹ ਦੇਖੋ ਆਹ ਝੋਟੀਆਂ ਖੜੀਆਂ ਨੇ, ਉਹ ਪਰਾਂ ਵਾਲੀ ਪਹਿਲਾਂ ਚੋ ਕੇ ਦਿਖਾਈ ਆ ਤੁਹਾਨੂੰ ਹਨਾ।
ਉਹਦਾ ਰੇਟ ਕਿੰਨਾ? 83,000।
ਤੇ ਆਹ ਝੋਟੀ ਖੜੀ ਹੈਗੀ, ਇਹਨੂੰ ਚੋਵਾਂਗੇ ਇਦੋਂ ਬਾਅਦ ਜੀ।
ਇਹਦਾ ਕਿੰਨਾ? 1.5 ਹੈ।
ਹੁਣ ਇਹਨੂੰ ਮਿੱਤਰੋ ਚੋਵਾਂਗੇ, ਜੁੜੇ ਰਿਹਾ ਕਰੋ ਵੀਡੀਓ ਨਾਲ, ਅਸੀਂ ਤਾਂ ਕੁਛ ਨਾ ਕੁਛ ਤੁਹਾਨੂੰ ਦਿਖਾਉਂਦੇ ਹੀ ਰਹਿਣੇ ਹੈਗੇ।
ਇਹਨੂੰ ਵੀ ਦਿਖਾ ਦਾਂਗੇ ਚਵਾਈ, ਇਹਦੀ ਵੀ ਦਿਖਾ ਦਾਂਗੇ।
ਤੇ ਆਹ ਝੋਟੀ ਮਿੱਤਰੋ ਦੇਖ ਲਓ, ਚੱਕ ਲਓ, ਜਮਾ ਭਾਅ ਚ ਆ ਗਈ, 83,000 ਮੁੱਲ ਆਗਾ। ਇਹ ਤਾਂ ਕਹਿੰਦਾ ਉਹ ਚੋਂ ਵੀ ਮਾਣ ਤਾਣ ਹੋ ਜੂ, ਐ ਸਮਝ ਲਓ ਉਹੀ ਵਾਂਗੂ ਮਿਲ ਰਹੀ ਆ।
6 ਲੀਟਰ ਦੁੱਧ ਕੱਢਿਆ ਇਹਨੇ।
ਇਦੋਂ ਸਸਤਾ ਤਾਂ ਮਿਲੂ ਕੀ। ਇਹਨੇ ਇੱਕ ਟਾਈਮ ਦਾ 6 ਲੀਟਰ ਦੁੱਧ ਕੱਢਿਆ, 15 ਦਿਨ ਹੋਏ ਨੇ ਸੂਈ ਨੂੰ ਹਾਲੇ। ਬਾਕੀ ਥਣ ਥੁਣ ਕਰਮ ਵਾਲੀ ਤੁਸੀਂ ਦੇਖ ਲਓ ਕਿੰਨੇ ਵਧੀਆ ਨੇ, ਪੂਰੇ ਵਧੀਆ, ਐਂ ਲਾ ਲਓ ਵੀ ਮੁੱਠੀਦਾਰ ਥਣ, ਲੰਬੇ ਥਣ ਬੱਕਰੀ ਵਾਂਗੂ ਲੱਗੇ ਹੋਏ ਨੇ।
1.10 ਦੀ ਝੋਟੀ ਦੀ ਤਾਂ ਸਿੰਗਾਂ ਤੋਂ ਮਾਰ ਖਾ ਗਈ ਬਾਬੇ ਹਨਾ।
ਇਹਦਾ ਥੋੜਾ ਜਿਹਾ ਬਸ ਆਹ ਸਿੰਗ ਜ਼ਰੂਰ ਪਤਲਾ, ਇਸੇ ਕਰਕੇ ਤੁਹਾਨੂੰ ਰੇਟ ਦੀ ਜਮਾਂ ਸਸਤੀ ਮਿਲ ਜੂਗੀ।
ਹਾਂ,
ਸਿੰਗ ਤੋਂ ਤੁਸੀਂ ਨੇ ਕੀ ਲੈਣਾ, ਤੁਸੀਂ ਦੁੱਧ ਪੀਣਾ ਹੈ। ਦੁੱਧ ਦੇਖੋ ਝੋਟੀ ਥੱਲੇ ਕਿੰਨਾ ਹੈਗਾ।
ਇੱਧਰ ਵੀ ਮਰਵਾ ਕੈਮਰਾ, ਕਿਤੇ ਅਗਲਾ ਕੋਈ ਕਮੈਂਟ ਕਰੀ ਜਾਵੇ।
ਆਹ ਦੇਖ, ਆਹ ਚੈੱਕ ਕਰੋ, ਇਹਦਾ ਲੈਬ ਚਵਾਈ ਚੱਲੀ ਜਾਂਦੀ ਆ, ਇਹਦਾ ਚੱਲ ਰਹੀ ਆ ਲੈਬ ਚਵਾਈ। ਆਹ ਦੇਖੋ, ਆਪਾਂ ਨੇ ਕਿਸੇ ਪਾਸੇ ਕੋਈ ਐ ਨਹੀਂ ਵੀ ਕੱਟ ਨਹੀਂ ਲਾਇਆ, ਲਗਾਤਾਰ ਵੀਡੀਓ ਐਂ ਚੱਲ ਰਹੀ ਆ। ਲਗਾਤਾਰ ਵੀਡੀਓ ਤੁਹਾਨੂੰ ਕੋਈ ਨਹੀਂ ਦਿਖਾਉਂਦਾ, ਠੱਗ ਚੋਰ ਫਿਰਦੇ ਨੇ ਅੱਜ ਕੱਲ੍ਹ ਚੈਨਲਾਂ ਤੇ ਵੀ ਤੁਰੇ।
ਚਲ।
ਇਹਦਾ ਸਾਡੇ ਨਾਲ ਬੰਦੇ ਸੱਚੇ ਜੁੜੇ ਹੋਏ ਨੇ, ਅਸੀਂ ਵੀ ਉਹੇ ਜਿਹੇ ਆ ਸਮਝ ਲਓ।
ਇਹ ਵੀ ਕਹਿੰਦੇ ਕੋਈ ਠੱਗੀ ਚੋਰੀ ਨਹੀਂ ਕਰਨੀ, ਕਹਿੰਦਾ ਪੈਸਾ ਨਹੀਂ ਕੋਈ ਖਾਣਾ।
ਬਸ ਤਿੰਨ ਡੰਗ ਚੋਲਣਾ ਯਾਰ, ਵਧੂ ਵੀ ਘਟੂ, ਰੋਜ਼ ਰੋਜ਼ ਵਧੀ ਜਾਊ, ਘਟਦੀ ਨਹੀਂ।
ਆਹ ਦੇਖੋ, ਆਹ ਖੜੇ ਨੇ, ਇਹ ਨੇ ਦੇਖੋ ਤਰਨਾਟ, ਇਹ ਖੜੇ ਨੇ ਸਾਹਮਣੇ। ਇੱਧਰ ਕੈਮਰਾ ਮਾਰਿਆ ਵੀ ਇਹ ਮੇਨ ਨੇ ਸਾਰੇ ਇਹ ਕਿੱਤੇ ਦੇ।
ਬੱਚੇ ਨੂੰ ਜਗਾ ਦੋ ਮੂੰਹ ਤੇ
ਕਿੰਨੇ ਟਾਈਮ ਤੋਂ ਆਪਾਂ ਕਰ ਰਹੇ ਹਾਂ ਕੰਮ ਜੀ?
ਹੋ ਗਏ ਜੀ 20 ਸਾਲ।
ਇੱਧਰ ਹੋ ਜਾ।
ਇਹ ਸਾਡਾ ਬਈ ਕੋਈ ਪ੍ਰਮੋਸ਼ਨ ਦਾ ਕੰਮ ਨਹੀਂ ਤਾਂ ਬਾਬੇ ਨਾਲ ਆਉਣੀ ਜਾਣੀ ਹੈ ਤਾਂ ਕਰਦੇ ਆ ਵੀਡੀਓ।
20 ਸਾਲ। ਸਾਡਾ ਪਿਆਰ ਆ। ਇਧਰਲੇ ਪਾਸੇ ਆਓ ਮਾੜਾ ਜਿਹਾ, ਤੁਹਾਡਾ ਗੌਰ ਨਾਲ ਚਿਹਰਾ ਦਰਸ਼ਕਾਂ ਨੂੰ ਦਿਖਾਈਏ ਵੀ ਕਿਹੜੀ ਕੀ ਚੀਜ਼ ਹੋ ਤੁਸੀਂ।
ਆ ਬਾਲਟੀ ਤੇ ਘੁਮਾ ਬਾਲਟੀ ਤੇ ਚਾਰ
ਆ ਬਾਲਟੀ ਦਿਖਾ ਇੱਧਰ।
ਆਹ ਦੇਖੋ ਮਿੱਤਰੋ, ਪਰਸੋਂ ਦੀ ਸੂਈ ਹੋਈ ਝੋਟੀ ਹੈਗੀ, 4 ਲੀਟਰ ਬੋਲਾ ਕੱਢਤਾ ਹੁਣ ਤੱਕ, ਠੀਕ ਆ।
8 ਲੀਟਰ ਦੀ ਬਾਲਟੀ ਹੈ। ਬਾਲਟੀ ਕਿੰਨੇ ਲੀਟਰ ਦੀ ਹੈ? 8 ਦੀ।
ਇਹ 10 ਦੀ ਹੈ ਜੀ,
8-9 ਲੀਟਰ ਦੀ ਬਾਲਟੀ ਹੈਗੀ, 4 ਲੀਟਰ ਬੋਲਾ ਇਹਦੇ ਵਿੱਚ ਤਿਆਰ ਹੈਗਾ।
10 ਲੀਟਰ ਦੀ ਬਾਲਟੀ ਹੈ ਬਈ, ਮਣ ਵੀ ਜ਼ਿਆਦਾ ਬੰਦੇ ਨੇ ਮਿੰਟ ਤੱਕ ਕੱਢ ਲਏ, 10 ਤੋਂ ਬਾਅਦ ਇਹ ਘੱਟ ਨਹੀਂ ਹੈਗੀ।
ਬਾਕੀ ਬੱਚਾ ਛੱਡਤਾ, ਉਹ ਦੇਖੋ ਤੁਸੀਂ ਸਾਹਮਣੇ ਬੱਚਾ ਚੁੰਗ ਰਿਹਾ।
ਕਿਲੋ 1.5 ਕਿਲੋ ਬੱਚਾ ਪੀ ਜੂ ਹੁਣ।
ਆਹ ਦੁੱਧ ਕੱਢਿਆਗਾ ਝੋਟੀ ਨੇ, ਪਰਸੋਂ ਸੂਈ ਆ ਹਲੇ।
ਇਹ ਕੱਟੀ ਆ ਮਗਰ ਇਹਦੇ?
ਤੇ ਉਦੋਂ ਬਾਅਦ ਇਹ ਦੁੱਧ ਕਢਾਇਆ ਕਿਹਨੇ ਹੈ?
ਕੱਟਾ ਇਹਦੇ ਵੀ ਹੈ।
ਆਹ ਖੜੇ ਨੇ ਤਰਨਾਟ। ਇੱਧਰ ਮਾਰੋ ਮਾੜਾ ਜਿਹਾ ਕੈਮਰਾ, ਚੈੱਕ ਕਰੋ ਫੇਸ ਕੁਆਲਿਟੀ ਇਹਨਾਂ ਦੀ ਵੀ।
ਖਜਾਨ ਸਿੰਘ
ਮਾੜਾ ਜਿਹਾ ਪਰਨਾ ਤਾਹਾਂ ਕਰੋ ਜੀ, ਦਿਖਾਓ ਦਰਸ਼ਕਾਂ ਨੂੰ, ਪਛਾਣੋ ਕੌਣ ਆ ਇਹ।
ਲਓ ਜੀ।
ਜਾਣਦੇ ਹੀ ਨੇ ਬਾਬੇ ਨੂੰ ਸਾਰੀ ਦੁਨੀਆ।
ਬਾਬੇ ਨੂੰ ਸਾਰੇ ਹੀ ਜਾਣਦੇ ਨੇ, ਸਾਰੇ ਹੀ
ਹਾਂ, ਮੰਡੀ ਮੰਡੀ ਨਹੀਂ ਮੈਂ ਜਾਂਦਾ ਹੈਗਾ,
ਪਹਿਲਾਂ ਵੀ ਆਪਾਂ
ਜਾਣਦੇ ਨੇ।
ਘਰੇ ਵੇਚਦੇ, ਘਰੇ ਵੇਚਦੇ ਮਾਲ ਆਪਾਂ, ਮੰਡੀ ਤੇ
ਵੀਡੀਓ ਪਾਈ ਤੀ ਬਾਬੇ ਦੀ, ਕਿੰਨੀ ਚੱਲੀ ਤੀ ਉਹ।
ਹਾਂ, ਵੀਡੀਓ ਇਹਨਾਂ ਦੀ ਬਹੁਤ ਟਾਈਮ ਬਾਅਦ ਪਾਉਨੇ ਆ।
ਪਹਿਲਾਂ ਆਪਾਂ ਉਦੋਂ ਪਾਈ ਤੀ ਜਦੋਂ ਪਾਣੀ ਹੜ੍ਹ ਆਏ ਹੋਏ ਤੀ।
ਤੇ ਆਹ ਬਾਈ ਖੜਾ ਹੈਗਾ, ਦੇਖੋ ਇਹ ਬੰਦਾ ਬਹੁਤ ਮਿਹਨਤ ਕਰਦਾ ਹੈਗਾ ਜੀ।
ਸਾਡਾ ਘਰ ਹੀ ਵੇਚਦੇ ਆਪਾਂ, ਮੰਡੀ ਤੇ ਲੈ ਕੇ ਆਉਂਦੇ।
ਇਹਨੂੰ ਵੀ ਸਪੋਰਟ ਕਰਿਆ ਕਰੋ ਤੁਸੀਂ, ਚੈਨਲ ਨਾਲ ਜੁੜਿਆ ਕਰੋ, ਆਪਣੇ ਨਾਲ ਫੋਨ ਕਰਿਆ ਕਰੋ ਵੱਧ ਤੋਂ ਵੱਧ, ਬਾਈ ਦਾ ਜੀ ਲਵਾ ਕੇ ਰੱਖਿਆ ਕਰੋ। ਬਾਬਾ ਦਾ ਚੱਕਦਾ ਨਹੀਂ ਫੋਨ, ਇਹਨੂੰ ਕਹਿੰਦਾ ਮੈਨੂੰ ਘੱਟ ਕਰੋ ਥੋੜ੍ਹੇ ਜਿਹੇ।
ਇਹਦਾ ਨੰਬਰ ਸਾਨੂੰ ਆਪਦਾ ਹੀ ਦੇਣਾ ਪਊ ਹੁਣ।
ਬਾਕੀ ਬਾਬਾ ਜੀ ਆਪਾਂ ਕਿਵੇਂ ਕਰਦੇ ਆ ਕੰਮ, ਐਂ ਦੱਸੋ ਮਾੜਾ ਜਿਹਾ ਦਰਸ਼ਕਾਂ ਨੂੰ ਵੀ ਕਿਵੇਂ ਸਾਫ ਸੁਥਰਾ ਕੰਮ ਕਰ, ਕਿੰਨੇ ਟਾਈਮ ਤੋਂ ਕਰਦੇ ਆ ਆਪਾਂ?
ਵੇਖ ਕੇ ਸਾਫ ਕੀ ਬੋਲਾ ਕੱਢ ਕੇ ਕੱਪੜ ਲੈਣੇ ਆ, ਬੋਲਾ ਚੱਟ ਕੇ ਦੱਸ ਦੇ ਵੀ ਆਹ ਸਾਲ ਗਲਤ ਹੈ ਬਈ, ਖਾਰਾ ਇਸ ਤਰ੍ਹਾਂ ਦੁੱਧ ਇਹ ਨਾਲ ਰਣ ਚ ਸਾਰਾ ਕੁਝ ਦੱਸਦਾ ਉਹਦੀ ਵੀ ਹਾਂ ਹੈਗਾ ਸਾਨੂੰ।
ਅੱਛਾ, ਉਹਦੀ ਚੈੱਕ ਕਰ ਦੇਂਗੇ।
ਦੇਖ ਲਓ ਮਿੱਤਰੋ, ਤਜਰਬੇਕਾਰ ਨੇ,
ਹਾਂ, ਉਹਦੀ ਦੱਸ ਦੂ ਵੀ ਆਹ ਮਣ ਚ ਸਾਰਾ ਦੁੱਧ ਇਹ ਕੱਟੂਗਾ ਸਾਲਾ।
ਮੈਂ ਇਸ ਦੇਖ ਕੇ ਦੱਸ ਦੇਂਗਾ ਵੀ ਇਹ ਕਿੰਨਾ ਕੱਢੂਗੀ ਕਿ ਗੱਪ ਮਾਰਦਾ ਘਾਸ।
ਦੁੱਧ ਕੱਢ ਦੱਸ ਦੂ ਕਿੰਨੀ। ਨਾ ਨਾ, ਰਾਜੀ ਕਿਹੜੀ ਮੈਂ ਸੂਈ ਚ ਚਮੜਾ ਉਹ ਨਹੀਂ ਦੁੱਧ ਕੱਢਦੀ ਕਿਹੜਾ। ਹਾਂ, ਪਤਲੀ ਹੋਈ।
ਅੱਛਾ, ਜਿਹੜੀਆਂ ਉਹੀ ਬੜੀਆਂ ਬੜੀਆਂ ਬਣਾਈ ਫਿਰਦੇ ਨੇ।
ਹਾਂ, ਹਾਥੀਆਂ ਵਰਗੀ ਐ ਜਦੋਂ ਕਹਿੰਦਾ ਤੂੰ ਬਾਟਾ ਪਰ ਤੂੰ ਨਹੀਂ ਪਤੀ ਹੈਗੀ।
ਅੱਛਾ,
ਇਹ ਜਿਹਨੂੰ ਲੱਗੂ ਪਤਲੇ ਚਮੜੇ ਦੀ ਮੈਂ ਥੋੜੀ ਜੀ।
ਇਹ ਸਾਰੀਆਂ ਪਤਲੀ ਚਮੜੀ ਦੀਆਂ ਨੇ ਨਾ।
ਹਾਂ, ਆ ਮੈਂ ਦੁੱਧ ਘੱਟੋ ਘੱਟ 12 13 ਲੀਟਰ ਦੁੱਧ ਕੱਢਣਾ ਇਹਨੇ।
ਇਹਦਾ ਤਜਰਬਾ ਬੋਲਦਾ ਇਹਨਾਂ ਦਾ,
ਅੱਛਾ, ਆਓ ਦੇਖੋ, ਕਰਾ ਚੈੱਕ।
ਤਜਰਬਾ ਬੋਲਦਾ ਇਹਨਾਂ ਦਾ ਤਜਰਬਾ। ਆਹ ਦੇਖੋ ਮਿੱਤਰੋ, ਪਤਲੀ ਚਮੜੀ ਦੀ ਝੋਟੀ ਆ, ਦੇਖੋ
ਨਹੀਂ ਪਤਾ ਲੱਗਦਾ ਦੁੱਧ ਦਾ ਇਹਦੇ ਪਤਾ ਲੱਗਦਾ।
ਜੇ ਬਾਬੇ ਕੋਈ ਤਿੰਨੇ ਇਕੱਠੀਆਂ ਦਾ ਸੌਦਾ ਕਰੇ, ਕਿੰਨੇ ਦੀਆਂ ਲਾ ਦੇਂਗਾ ਤਿੰਨੇ?
ਜਮ
ਕਿੰਨੀ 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 ਛੋਟ ਕਰ ਦੇਂਗਾ?
ਤਿੰਨੇ ਦੇ ਦਾਂਗੇ ਜੀ। ਬਸ ਆਹੀ 2-2000 ਰੁਪਇਆ ਥੋੜਾ ਹੋ ਸਕਦਾ, ਬਾਹਲੀ ਨਹੀਂ ਹੋਣਾ।
10,000 ਕਰ ਦੇਂਗਾ ਤਿੰਨਾਂ ਚੋਂ?
ਨਾ, 10 ਨਹੀਂ ਜੀ।
ਕਿਉਂ 3-3 ਹਜ਼ਾਰ ਦਾ
10,000 ਕਰ ਦੂਗਾ।
ਨਾ ਨਾ, ਮੈਂ ਕਿਹੜੀ ਕਮਾਈ, ਮੇਰੀ ਕੀ ਵੱਡੀ ਕਮਾਈ ਕਰਨਾ, ਆਪਾਂ ਦੇਖ ਘਰੇ ਵੇਚਦੇ, ਆਪਾਂ ਨੀ ਮੰਡੀ ਤੇ ਲੈ ਕੇ ਜਾਂਦੇ।
ਕਰ ਹੀ ਦੇਵੇਂ ਨਾ, ਫੇਰ ਵੀ ਕਿੰਨੀ ਕਰ ਦੇਂਗਾ ਜੀ ਇਕੱਠੀ?
ਵੱਧ ਤੋਂ ਵੱਧ 2500 ਤਿੰਨ, ਬਸ ਇਸ ਤੋਂ ਵੱਧ ਨਹੀਂ।
ਇੱਧਰ ਆ ਜਾਓ ਉਰੇ।
ਇੱਕ ਮੈਸ ਮਗਰ ਕਿ ਤਿੰਨਾਂ ਮਗਰ?
ਤਿੰਨਾਂ ਮਗਰ ਤੇ ਉਹ ਨਹੀਂ ਹੈਗੀ।
ਇਹ ਤਾਂ ਫਿਰ 5-500 ਛੋਟ ਹੋ ਰਹੀ ਆ ਬਈ।
ਤਿੰਨਾਂ ਮਗਰ ਕਹਿੰਦੇ ਛੋਟ ਹੋ ਜੂਗੀ, 5000 ਹੋ ਜੂ ਛੋਟ ਕਹਿੰਦੇ, ਕੋਈ ਚੱਕਰ ਨਹੀਂ।
500 ਦੀ ਇੱਕ ਮਗਰ ਹੋਊਗੀ। ਹਾਂ, ਅਸੀਂ ਕਰਾ ਦਾਂਗੇ 5000, ਕੋਈ ਚੱਕਰ ਨਹੀਂ।
ਤਿੰਨਾਂ ਮਗਰ ਮਿੱਤਰੋ 5000 ਛੋਟ ਹੋ ਜੂਗੀ, ਪਰ ਰੇਟ ਹੀ ਬਹੁਤ ਸਸਤੇ ਰੱਖੇ ਹੋਏ ਨੇ ਮੈਸਾਂ ਦੇ, ਇਸੇ ਕਰਕੇ ਕਹਿੰਦੇ ਆ ਅਸੀਂ ਵੀ ਆਹ ਦੇਖ ਲਓ ਡੰਗਰ ਤੁਸੀਂ ਯਾਰ, ਆਹ ਦੇਖ ਜਿਨ੍ਹਾਂ ਨੂੰ ਮੇਰੇ ਸੱਜਣਾ ਨੂੰ ਕੱਲੇ ਦੁੱਧ ਵਾਸਤੇ ਮੈਂਸ ਚਾਹੀਦੀ ਆ, ਰੇਟ ਘੱਟ ਲਾਉਣਾ ਹਨਾ,
ਇੱਕ ਮਗਰ ਕੱਟੀ ਆ, ਦੋ ਮਗਰ ਕੱਟੀਆਂ ਨੇ। ਜਿਹੜੇ ਘੱਟ ਰੇਟ ਵਾਲੇ ਲੈਂਦੇ ਨੇ, ਆਹ ਮੈਸ ਤੇ ਮਰਵਾ ਕੈਮਰਾ, ਆ ਜਿਹੜੀ 83,000 ਦੀ ਆ। 83,000 ਦੀ ਤਾਂ ਬਾਬੇ ਅਗਲਾ
4 ਮਹੀਨੇ ਚੋ ਕੇ ਵੇਚ ਦੂ ਇੰਨੇ ਦੀ ਫੇਰ।
ਆਹ ਚੱਕਰ ਆਹ ਚੈੱਕ ਕਰੋ ਮਿੱਤਰੋ, ਬਹੁਤ ਹੀ ਸਸਤੀ ਮੈਂਸ ਆ ਗਈ,
ਤੋਕੜਾ ਮੰਗੀ ਜਾਂਦੇ ਨੇ, 70-70 ਹਜ਼ਾਰ ਦਾ ਤੋਕੜ ਦਾ ਮੰਗੀ ਜਾਂਦੇ ਨੇ।
ਜੇ 4 ਮਹੀਨੇ ਇੰਨੇ ਦੀ ਫੇਰ ਵੇਚ ਦੇ।
ਸਾਰੀ 80,000 ਦੀ ਦੇ ਦੂ ਬਾਬਾ।
ਇੰਨੇ ਦੀ ਅੱਜ ਦਿੰਦਾ, 4 ਮਹੀਨੇ ਚੋ ਕੇ ਵੇਚ ਦੇ ਇੰਨੇ ਦੀ।
83,000 ਦੀ ਆ ਮਿੱਤਰੋ, ਬਾਬਾ ਕਹਿੰਦੀ ਆ, ਹੋਰ ਮਾਣ ਤਾਣ ਕਰ ਦੂ ਵਿੱਚੋਂ।
70-75 ਦਾ ਲੋਕ ਤੋਕੜਾਂ ਦਾ ਮੰਗੀ ਜਾਂਦੇ ਨੇ ਤਿੰਨ ਤਿੰਨ ਮਹੀਨਿਆਂ ਦਾ।
ਬਹੁਤ ਹੀ ਚੰਗੀ ਮੈਂਸ ਆ, ਜਿਹੜੇ ਮੇਰੇ ਬਾਈ ਨੇ ਦੁੱਧ ਚੋਣ ਵਾਸਤੇ ਲੈਣੀ ਆ ਘਰੇ ਹਨਾ, ਸਸਤੀ ਜੀ ਮੰਗਦਾ ਕੋਈ, ਇਹ ਬਹੁਤ ਵਧੀਆ ਸੌਦਾ ਗਾ।
12 ਲੀਟਰ ਤਿਆਰ ਆ ਦੁੱਧ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਹੋ ਗਏ ਹੋਣੇ ਬਈ 20 ਦਿਨ ਦਾ।
20 ਦਿਨ ਹੋ ਗਏ।
ਅੱਜ ਬਾਬਾ ਲੈ ਆ ਤੁਹਾਡੇ ਵਾਸਤੇ ਜਮਾ ਸਸਤੇ ਸੌਦੇ।
20
ਬੱਚੇ ਨੂੰ ਵੀ ਦੇਖ ਲੈ, ਦੁਬਾਰੇ ਲਾਹੀ ਬੈਠੀ ਹੈ।
ਲੈ
20 ਦਿਨ ਹੋ ਗਏ ਲੈ ਸੂਈ ਨੂੰ।
ਸੂਈ ਇਹਦਾ ਬੱਚਾ ਬਾਈ,
ਇਹਦਾ ਕਹਿੰਦਾ ਬਾਈ ਨੇ ਕਹਿੰਦਾ ਦੇਖ ਲਓ ਬੱਚੇ ਨੂੰ ਵੀ ਦੁਬਾਰੇ ਲਾਹੀ ਬੈਠੀ ਐ ਦੁੱਧ, ਤੁਸੀਂ ਆਪ ਚੈੱਕ ਕਰ ਸਕਦੇ ਹੋ।
ਤਾਜੀ ਸੂਈ ਆ, ਪਰਸੋਂ ਹੀ ਸੂਈ ਹੈ।
ਪਰਸੋਂ ਹੀ ਸੂਈ ਆ ਹਲੇ। ਝੋਟੀ ਦੇਖ ਲਓ ਮਿੱਤਰੋ ਕਿੰਨੀ ਚੰਗੀ ਆ। ਮੁੱਲ ਕੀ ਇਹਦਾ? ਸਾਰੇ ਹੀ ਇੱਕ ਸੱਤ, ਇੱਕ ਸੱਤ ਤਾਂ ਤੁਸੀਂ ਆਪ ਹੀ ਦੇਖ ਲਓ ਮਿੱਤਰੋ, ਸੜੀਆਂ ਸੜੀਆਂ ਮੈਸਾਂ ਦੇ ਮੰਗੀ ਜਾਂਦੇ ਨੇ ਲੋਕ।
ਆਉਣਾ ਕਿੱਥੇ ਆ ਤੁਸੀਂ? ਸੰਗਰੂਰ ਜ਼ਿਲ੍ਹਾ, ਪਿੰਡ ਨੱਤਾਂ, ਮਸਤਵਾਣਾ ਸਾਹਿਬ ਦੇ ਕੋਲੇ, ਸੁਜਾਨ ਸਿੰਘ ਦਾ ਘਰ, ਜਿਹਨੂੰ ਮਰਜ਼ੀ ਪੁੱਛ ਲਿਓ ਕਹਿ।
ਸਿੰਘ ਵੀ ਵਧੀਆ ਜਿਹਦੇ।
ਹਾਂ,
ਬਾਕੀ ਨੰਬਰ ਆਪਾਂ ਆਪਦਾ ਚਲਾਵਾਂਗੇ। ਬਾਬਾ ਕਹਿੰਦਾ ਮੈਂ ਤਾਂ ਚਲਾਉਂਦਾ ਨਹੀਂ, ਬਾਹਲੇ ਫੋਨ ਕਰੀ ਜਾਂਦੇ ਨੇ ਲੋਕ,
ਫੋਨ ਨਹੀਂ ਚੱਕਦਾ ਫਿਰ ਇਹ, ਥੋੜਾ ਜਿਹਾ ਬਿਜੀ ਰਹਿੰਦਾ ਵਪਾਰ 'ਚ, ਤਾਂ ਕਰਕੇ ਫੋਨ ਚੱਕਿਆ ਨਹੀਂ ਜਾਂਦਾ।
ਫਿਰ ਕਹਿੰਦੋਗੇ ਫੋਨ ਨਹੀਂ ਚੱਕਦਾ। ਹੁਣ ਅਸੀਂ ਆਪਦਾ ਨੰਬਰ ਚਲਾਵਾਂਗੇ, ਜਿਹਨੇ ਲੈਣੀਆਂ ਨੇ ਇੱਕ ਅੱਧੇ ਦਿਨ ਚ ਹੀ ਕਰ ਲਿਓ ਫੋਨ, ਹਨਾ।
ਹਾਂ, ਫਿਰ ਲੰਘ ਜਾਂਦੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਚਲੋ ਮੈਸਾਂ ਦਾ ਚਲੋ ਐਂ ਲਾ ਲਓ ਵੀ ਖੜਦੀਆਂ ਨਹੀਂ ਹੈਗੀਆਂ, 2 ਦਿਨ ਮਸਾਂ ਖੜਦੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਨਾਲ ਦੀ ਨਾਲ। ਆਹ ਤਿੰਨ ਝੋਟੀਆਂ ਨੇ ਅੱਜ ਪੂਰੀ ਟੌਪ ਦਾ, ਜਮਾਂ ਸੌਦੇ ਸਸਤੇ ਹੋਣ ਵਾਲੇ ਨੇ। ਛੇਤੀ ਤੋਂ ਛੇਤੀ ਚੱਕ ਲਓ ਮਿੱਤਰੋ, ਵੀਡੀਓ ਨਾਲ ਜੁੜਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਡੇ ਚੈਨਲ ਨੂੰ ਹਨਾ, ਤੁਹਾਡੇ ਵਾਸਤੇ ਲੈ ਕੇ ਆਉਂਦੇ ਅਸੀਂ ਵੀਡੀਓ। ਬਾਕੀ ਸਪੋਰਟ ਵੀ ਕਰਿਆ ਕਰੋ ਸਾਨੂੰ।
ਕੱਟੀ ਕਿਹੜੀ ਮੰਗ ਮੈਂ ਇਸ ਦੇ?
ਉਹ ਹੀ ਮਰ ਗਈ ਵੀਰੇ।
ਉਹ 83 ਵਾਲੀ
ਉਹਦੇ ਮੰਗਰੀ ਕੱਟੀ ਆ ਲੈ,
ਹਾਂ, ਉਹਦੇ ਮਗਰ ਹੀ ਆ ਕੱਟੀ,
ਮਗਰ ਕੱਟੀ ਆ ਉਹ
83,000 ਵਾਲੀ ਦੇ ਮਗਰ ਕੱਟੀ ਆ, ਆਹ
ਕੱਟੀ ਉਧਰ ਬੈਠੀ ਆ।
ਮਗਰ ਕੱਟੀ ਆ, ਆਹ ਕੱਟੀ ਆ ਬੈਠੀ ਆ ਜੈਡ ਬਲੈਕ ਦੇ ਵਿੱਚ, ਇਹ ਟੌਪ ਦਾ ਨਗੀਨਾ ਹੀ ਆ, ਕੱਟੀ ਵੀ ਪੂਰਾ ਵਧੀਆ, ਐਸੀ ਗੱਲ ਨਹੀਂ ਕੋਈ।
ਕੱਟੀ ਆ ਕਹਿ, ਜਮੀ ਜੈਡ ਬਲੈਕ ਹੈ।
ਰੇਟ ਬਹੁਤ ਸਸਤੇ ਲਾਤੇ, ਇਹਦਾ ਮੰਦੇ ਰੇਟਾਂ ਦੇ ਹਿਸਾਬ ਨਾਲ ਹੀ ਲਾਈ ਜਾਂਦਾ।
ਜੇ 3 ਮਹੀਨੇ ਕਿਸੇ ਨੇ ਚੋਲੀ, 3 ਮਹੀਨੇ ਚ 15,000 ਦੀ ਤਾਂ ਕੱਟੀ ਪਲ ਜੂਗੀ।
3 ਮਹੀਨੇ ਉਹਨਾਂ ਦੀ ਫੇਰ ਵਿਕੂ ਯਾਰ। ਨਾ ਨਾ, 3 ਮਹੀਨੇ ਚੋਂ ਕਿੰਨੇ ਰੁਪਏ ਦੀ ਫੇਰ ਵਿਕੂ।
ਤਿੰਨੇ ਮੈਸਾਂ ਐਂ ਲਾ ਲਓ ਵੀ ਬਹੁਤ ਹੀ ਭਾਅ ਚ ਨੇ,
ਹਾਂ,
ਕਿੰਨੇ ਦੀ ਹੁਣ ਲਊਗਾ 3 ਮਹੀਨੇ ਚੋ ਕੇ
ਜਿਹੜੇ ਮੇਰੇ ਵੀਰ ਨੇ ਲੈਣੀਆਂ ਨੇ
ਓਨੇ ਦੀ ਉਹ ਵਿਕ ਜੂ, ਨਾਲੇ
ਫੇਰ ਵਿਕੂ ਦੁਬਾਰੇ।
ਬਸ
15,000 ਦੀ ਕੱਟੀ ਤਿਆਰ ਹੋ ਜੂ ਮਗਰ 4 ਮਹੀਨਿਆਂ ਨੂੰ।
ਇਹਦਾ ਕੱਟਾ ਹੀ ਭੈਣ ਨਾਲ ਬਹੁਤ ਤੇਜ਼ ਆ।
ਤਿੰਨੇ ਮੈਸਾਂ ਚੱਕੋ।
ਆਹ ਦੇ ਲੈ,
ਆਹ ਦੇਖੋ, ਬਹੁਤ ਹੀ ਝੋਟੀ ਬਹੁਤ ਜ਼ਿਆਦਾ ਸੀਲ ਆ, ਬਹੁਤ ਜ਼ਿਆਦਾ ਮਿੱਤਰੋ, ਪੂਰੀ ਵਧੀਆ।
ਸਿੰਘ ਦਿਖਾ ਉਹਦੇ, ਜਮੇ ਰਿੰਗ ਸਿੰਘ ਲੱਗਿਆ ਹੋਇਆ।
ਬਾਕੀ ਤੁਹਾਨੂੰ ਪਹਿਲਾਂ ਤੋਰ ਤਾਰ ਕੇ ਵੀ ਦਿਖਾਤੀਆਂ ਦੀਆਂ ਹੈਗੀਆਂ। ਆਹ ਤੁਸੀਂ ਆਪ ਚੈੱਕ ਕਰੋ, ਆਹ ਝੋਟੀ ਆ ਦੂਜੀ, ਇਹ ਤੀਜੇ ਸੂਏ ਆ ਹਨਾ ਬਾਬਾ, ਇਹ ਤੀਜੇ ਸੂਏ ਹੈਗੀ।
ਹਾਂਜੀ,
ਬਾਬਾ ਕਹਿੰਦਾ ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ ਯਾਰ, ਐ ਨਹੀਂ ਇਹ ਕਿਸੇ ਨਾਲ ਉਹ ਕਰਦਾ। ਆਹ ਮੈਂਸ ਯਾਰ ਮਿੱਤਰੋ ਬਹੁਤ ਸਸਤੀ ਆ।
ਤਾਂ ਬੰਦਾ ਆਉਂਦਾ ਰਹੇ ਯਾਰ ਦੁਬਾਰੇ। ਹੁਣ ਜੇ ਆਪਾਂ ਅਗਲਿਆ ਗਲ ਵੱਢ ਲਿਆ ਫੇਰ ਕਿੱਥੋਂ ਆਊਗਾ?
ਹਾਂ, ਆਹ ਮੈਂਸ
ਗੱਲ ਸਹੀ ਹੈ, ਇਹਦਾ ਵਪਾਰ ਦਾ ਕੰਮ ਹੈ।
ਇਹਦਾ ਆ ਕੇ ਫੇਰ ਵੀ ਵੇਚ ਕੇ ਫੇਰ ਅਗਲਾ ਕਹਿੰਦਾ ਮੈਨੂੰ ਰੁਪਈਏ ਦੇ ਕੇ ਗਿਆ।
ਮਿੱਤਰੋ ਬਹੁਤ ਹੀ ਸਸਤੀ ਆ ਯਾਰ, ਮੇਰੇ ਕਹੇ ਤੋਂ ਲੈ ਲਓ ਤੁਸੀਂ, ਬਹੁਤ ਸਸਤੀ ਮੱਝ ਆ, ਦੁੱਧ ਵੀ ਬਹੁਤ ਚੰਗਾ ਕੱਢਿਆ ਨੇ,
ਹਾਂ, 12 ਲੀਟਰ ਦੁੱਧ, ਮਗਰ ਕੱਟੀ।
ਬਹੁਤ ਹੀ ਚੰਗਾ।
ਕੱਟੀਆਂ ਆਊਗਾ ਬੇਗ ਦੀ ਘੱਟ ਹੋਈਆਂ ਨੇ ਨਾ,
ਨਾ ਮੇਰੇ ਕੋਲ ਸਾਰੇ ਹੁਣ ਤਿੰਨ ਚਾਰ ਵੇਚੇ ਮੈਂ, ਚਾਰ ਪੰਜ
ਐਤਕੀ ਕੱਟਿਆਂ ਦੀ ਰੁੱਤ ਆਈ ਹੋਈ ਆ।
ਨਹੀਂ ਜ਼ਿਆਦੇ ਕੱਟ।
ਪੰਜਾਂ ਮਾਰੀ ਕੱਟੀਆਂ ਤੇ ਭੈਣ ਦੀਆਂ ਪੰਜ ਵੇਚੇ ਨੇ ਹੁਣ ਮੈਂ, ਪੰਜਾਂ ਮਾਰੀ ਕੱਟੀਆਂ।
ਅੱਛਾ ਅੱਛਾ,
ਇੱਕ ਰੇੜੀ ਦੇ ਲੈ ਕੇ ਨਾ 15
ਲਓ ਜੀ,
ਜਦੋਂ ਆਪਾਂ ਉਦੋਂ ਸੋਤੋਂ ਮੈਂਸ ਲੈਤੀ, ਉਹ ਤਾਂ ਕੱਟੇ ਹੀ ਚੱਲ ਰਹੇ ਸੀਗੇ।
15 ਲੀਟਰ ਪੁਲਿਸ ਵਾਲਾ ਨਹੀਂ ਦਾ ਰੇੜੀ ਦਾ ਨਾਈਆਂ ਦਾ ਮੁੰਡਾ, 15 ਲੀਟਰ ਦੁੱਧ ਮਿਣ ਕੇ ਲੈ ਗਿਆ ਤੇ ਇੱਕ 20 ਦੀ ਝੋਟੀ।
ਹਾਂ, ਅੱਛਾ,
ਨਗੀਨਿਆਂ ਤੇ ਮਾਰੋ ਨਿਗਾਹ, ਤੇ ਬਾਬੇ ਨੂੰ ਕਰੋ ਵਿਹਲਾ।
ਬਾਕੀ ਹੁਣ ਰੇਟ ਹੋਣਗੇ ਵੀ ਤੇਜ਼ ਪਹਿਲੇ ਮਹੀਨੇ ਚ।
ਬਸ ਆਹ ਪਹਿਲੇ ਜੀ ਚੱਲ ਪਊ।
ਆਹੀ ਕਈ ਇਹੀ ਮੈਸ ਲੱਖ ਦੀ ਜਾਊਗੀ, ਆ ਇੱਕ 20 ਬੂ ਦੀ ਜਾਊ।
ਆਹੀ ਮੈਂ ਸਾਰੀ ਹੁਣ ਵੇਚਦੇ ਇਹੀ ਮੈਂ ਇਹੀ ਕਹਾਂ ਵੇਚ ਲਈ ਤੂੰ ਫੱਗਣ ਜਾ ਕੇ ਉਹਨਾਂ ਦੀ ਫੇਰ ਵਿਕ ਜੂ।
ਗੱਲ ਸਹੀ ਹੈ।
ਲੁੱਟ ਲੋ ਮੇਲਾ, ਬਾਬਾ ਕਰ ਦੋ ਵਿਹਲਾ, ਇਹ ਬਣੇ ਸਾਧ ਦਾ ਚੇਲਾ। ਕਿਉਂ ਬਾਬਾ ਜੀ? ਬਾਬਾ ਕਰੋ ਵਿਹਲਾ, ਲੁੱਟ ਲੋ ਮੇਲਾ।
ਇਹਦੀ ਚਵਾਈ ਕਰੇਗਾ ਹੁਣ?
ਇਹਦੀ ਚਵਾਈ ਵੀ ਦਿਖਾਈਏ।
ਹਾਂ ਹਾਂ, ਇਹ ਤੇ ਹਾਂ ਲਾ ਲਾ।
ਲਾਤਾ ਬੱਚਾ ਦੇਖੋ ਮਿੱਤਰੋ ਮਗਰ ਮੱਝ ਦੇ ਪੈ ਗਿਆ ਥੱਲੇ।
ਖੜ ਜਾ ਖੜ ਜਾ ਤੂੰ ਇੱਥੇ ਖੜ ਜਾ। ਦੁੱਧ ਪਾ ਦੇ ਚੋਕ ਨੇ।
ਲੈ ਮਿੱਤਰੋ ਚੁੰਗ ਰਿਹਾ ਬੱਚਾ, ਤੁਹਾਨੂੰ ਬਾਲਟੀ ਧਰ ਕੇ ਦਿਖਾਵਾਂਗੇ।
ਪਾ ਦੇ ਪਾ ਦੇ ਪਾ ਦੇ, ਕੁਛ ਨਹੀਂ।
ਆਹ ਦੇਖ ਲਓ ਮਿੱਤਰੋ, ਹੁਣ ਚਵਾਈ ਸ਼ੁਰੂ ਕਰਨ ਲੱਗਿਆਂਗੇ। ਹਲੇ ਤਾਂ ਧਾਰਾਂ ਦੇ ਰਿਹਾ ਮੈਂ ਇਸ ਨੂੰ, ਬੜਿਆ ਰਿਹਾ ਹੈਗਾ ਇਹ। ਆਹ ਕਰੋ ਚੈੱਕ, ਪਸਮਾਓ ਪਸਮੋ ਦੇਖ ਕਿੰਨਾ ਚੰਗਾ ਮੱਝ ਦਾ। ਥਣ ਦੇਖੋ ਪੂਰੇ ਇੱਕ ਨੰਬਰ ਦੇ ਵਿੱਚ ਨੇ ਦੋਏ ਥਣ ਹਨਾ। ਆਹ ਦੇਖ ਲਓ ਮਿੱਤਰੋ, ਬਾਲਟੀ ਖਾਲੀ, ਇੱਧਰ ਦਿਖਾ ਦੇ ਕਿਰਾ ਹੁਣ।
ਖਾਲੀ ਕਰ ਦੇ ਬਾਕੀ।
ਆਹ ਦੇਖ ਲਓ, ਬਾਲਟੀ ਜਮਾ ਖਾਲੀ ਆ। ਲੈ ਵੀ ਮਿੱਤਰਾਂ ਮਾਰ ਧਾਰਾਂ, ਲੈ ਰੱਬ ਦਾ ਨਾਮ। ਦੇਖੋ ਮਿੱਤਰੋ ਚੈੱਕ ਕਰੋ, ਧਾਰ ਦੇਖੋ, ਸੁਣਦਾ ਸ਼ਰਾਟਾ, ਥੱਲਾ ਕੱਢਣ ਵਾਲਾ ਕਰ ਰੱਖਿਆ ਝੋਟੀ ਨੇ। ਧਾਰ ਕਿੰਨੀ ਜ਼ੋਰ ਨਾਲ ਪੈ ਰਹੀ ਹੈ। ਪਸਮਾਓ ਪੂਰਾ ਇੱਕ ਨੰਬਰ ਦੇ ਵਿੱਚ ਆ। ਥਣਾਂ ਦੀ ਧਾਰ ਵੀ ਪੂਰੀ ਐਨ ਲਾ ਲਓ ਵੀ ਸਿੱਧੀ ਡਾਂਗ ਵਰਗੀ ਧਾਰ ਆ, ਤਾਂ ਹੀ ਇੰਨਾ ਖੜਕਾ ਹੈਗਾ। ਕੋਈ ਕਿਸੇ ਪਾਸੋਂ ਇਹਦੇ ਵਿੱਚ ਵੀ ਐ ਲਾ ਲਾ ਤਥਾ ਨਹੀਂ ਹੈਗੀ।
13 ਲੀਟਰ ਦੁੱਧ
ਇਹਦੇ ਦਿਖਾਵਾਂ ਕਦੇ ਕਿਤੇ।
ਆਹ ਦੇਖੋ ਮਗਰਲੇ ਥਣਾਂ ਦੀ ਪੈਂਦੀ ਆ, ਦੇਖੋ ਚੈੱਕ ਕਰੋ ਮਿੱਤਰੋ, ਤੁਹਾਨੂੰ ਦੁੱਧ ਵੀ ਚੈੱਕ ਕਰਾਵਾਂਗੇ ਵੀ ਕਿੰਨਾ ਕੱਢਦੀ ਆ। ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਹੈ, ਇਹਨੂੰ ਸੂਈ ਨੂੰ ਚੌਥਾ ਦਿਨ ਹੈ ਮਿੱਤਰੋ ਅੱਜ।
ਹਾਂਜੀ। ਉਹ ਘੱਟ ਤੋਂ ਬੜਾ ਉੱਤੇ ਹੁੰਦਾ, ਆਪਾਂ ਘੱਟ ਕਹਿੰਦੇ ਨੂੰ ਹੋਵੇ ਨਹੀਂ ਪਤਾ ਨਹੀਂ ਸਾਰਾ ਮਿੰਟ ਕੋਈ ਅੜ ਕੇ
ਅੱਛਾ ਕੋਈ ਗੱਲ ਨਹੀਂ, ਚੈੱਕ ਕਰਾਉਣੇ ਆ ਆਪਾਂ, ਕਿਹੜਾ ਕੋਈ ਝੂਠ ਤੂਫਾਨ ਬੋਲਦੇ ਆ, ਸਭ ਨੂੰ ਚੈੱਕ ਕਰਾਵਾਂਗੇ। ਲੈਬ ਚਵਾਈ ਹੋਈ ਜਾਂਦੀ ਆ ਸਾਰਿਆਂ ਦੀ।
4 ਲੱਖ ਚੋ ਕੇ ਜਾਵੇ ਯਾਰ, ਵੱਧਦੀ ਜਾਊ ਰੋਜ਼ ਲੀਟਰ ਦਾ ਲੀਟਰ ਰੋਜ਼ ਚੱਕਿਆ ਵਧੂਗੀ, ਘੱਟਦੀ ਨਹੀਂ।
ਹਾਂ ਇਹਦਾ ਕਹਿੰਦਾ ਮਿੱਤਰੋ ਵਧੂਗੀ, ਘਟਦੀ ਨਹੀਂ ਹੈਗੀ ਝੋਟੀ, ਕਿਉਂਕਿ ਤੀਜੇ ਸੂਏ ਆ ਨਾ, ਨਵੀਂ ਝੋਟੀ 'ਚ ਹੀ ਆਉਂਦੀ ਆ।
ਨਾ ਸੂਈ ਹੈ ਯਾਰ, 15 ਦਿਨ ਹੋ ਗਏ ਕਦੇ ਅੱਜ ਤੋਂ ਦਿਨ ਲਾ ਕੇ ਮੈਨੂੰ ਦੁੱਧ ਬਾਲਟੀ ਬਣਾ ਦੇਦਾ।
ਅੱਛਾ ਜੀ, ਇਹਦਾ ਕਹਿੰਦੇ 10-11 ਲੀਟਰਾਂ ਦਿਨਾਂ ਨੂੰ ਬਸ ਐਂ ਲਾ ਲਓ ਵੀ 10 ਬਾਲਟੀ 'ਚ ਦੁੱਧ ਪੈਣਾ ਨਹੀਂ ਇਹਦਾ।
ਹਾਂਜੀ, ਬਾਲਟੀ ਦੁੱਧ ਪੈਂਦਾ ਨਹੀਂ ਹੈਗਾ।
ਲੈ ਇਹ ਤਾਂ ਆਹ ਆਉਂਦੀ ਆ ਥੱਲੀ ਬਾਲਟੀ ਹੁਣ ਵੀ ਹਨਾ। ਬਹੁਤ ਹੀ ਚੰਗੀ ਮੱਝ ਹੈਗੀ, ਸੀਲ ਦੇਖੋ ਕਿੰਨੀ ਆ, ਅੜੀ ਖੜੀ ਆ ਪੂਰੀ। ਇਹ ਤਾਂ ਹੁਣ ਹੋ ਜਾਂਦੀ ਆ ਦੇਖ ਬਾਲਟੀ ਜੋਗੀ ਤਾਂ ਇਹਦਾ ਆਉਂਦੀ ਆ ਭਰੀ ਬਾਲਟੀ। ਚੌਥਾ ਦਿਨ ਆ ਜਿਵੇਂ, ਦੁੱਧ ਬਹੁਤ ਕੱਢਦੀ ਉਹ ਇਹ।
ਦੁੱਧ ਦੇਊਗੀ ਇਹ।
ਦੁੱਧ ਦੇਊਗੀ ਚੰਗਾ ਹਨਾ
ਬਰੋਬਰ ਖਾਲੀ ਹੋਏ ਨਾ ਦੋਨੇ ਥਾਂ।
ਜਮਾ।
ਹੂੰ।
ਦੁਬਾਰੇ ਲਾਹੋ ਬੱਚੇ ਨੂੰ ਫਿਰ।
ਚਵਾਈ ਦੇਖ ਲਓ, ਭੂੰਗ ਵਰਗੀ ਪੋਲੀ ਆ ਜਮਾ ਹਨਾ।
ਬੱਚੇ ਨੂੰ ਜਗਾ ਵਾ।
ਹਾਂ ਹਾਂ, ਬੱਚੇ ਛੱਡ ਦੇ।
ਚਵਾਈ ਇੱਕ ਨੰਬਰ ਆ ਮਿੱਤਰੋ, ਪੋਲੀ ਜਮਾ।
ਬੱਚੇ ਨੂੰ ਆਪਾਂ ਜੀ ਹੁਣ ਉਹ ਨਾ ਚੁੱਕ ਕੇ ਦੇਖ
ਆਹ ਆਉਂਦੀ ਆ ਬਾਲਟੀ ਲੰਨੀ, ਆਹ ਦੇਖ ਲਓ, ਆਹ ਦੇਖ ਲਓ ਤੁਸੀਂ ਆਪ ਹੀ
ਆ ਦੇਖ ਲੈ, 4 ਲੀਟਰ, 4 ਲੀਟਰ, 4 ਲੀਟਰ।
9 ਲੀਟਰ ਭੋਲਾ ਬਾਈ ਥੱਲੇ ਹੁਣ ਤਿਆਰ ਆ।
ਚੈੱਕ ਕਰ।
ਮੈਂ ਆਪਾਂ ਕਹਿੰਦਾ 8 4 ਦਿਨਾਂ ਨੂੰ 900 ਵਧੂਗਾ, ਆਪਾਂ ਚਵਾ ਕੇ ਮਿਣ ਵੀ ਸਕਦੇ।
ਹਾਂ, ਆਹ ਦੇਖ ਲਓ ਮਿੱਤਰੋ, ਬਾਲਟੀ ਦੇਖ ਲਓ, ਨਾਲੇ ਨਾਲੇ 4 ਲੀਟਰ ਬੋਲਾ ਤਿਆਰ ਆ। ਚੌਥਾ ਦਿਨ ਸੂਈ ਨੂੰ ਆ ਜਿਵੇਂ ਹਨਾ।
9 ਲੀਟਰ ਬੋਲਾ ਬਾਈ ਬੱਚੇ ਸਮੇਤ।
4 ਲੀਟਰ ਬੋਲਾ ਤਿਆਰ ਆ ਗਿਆ।
ਆਹ ਛੱਡਤਾ ਤੇ ਜੋੜ।
ਆਹ ਛੱਡਤਾ ਬੱਚਾ ਦੇਖੋ, ਥਣ ਵੀ ਦੇਖ ਲਓ, ਹਲੇ ਵੀ ਪੂਰਾ ਥਣਾਂ 'ਚ ਦੁੱਧ ਪਿਆ, ਦੇਖ ਲਓ, ਚੈੱਕ ਕਰ ਲਓ।
ਆਹ ਬਾਪੂ ਬਾਈ ਉਹਨਾਂ ਦੇ ਬੱਚੇ ਨੂੰ ਪੂਰਾ
ਕੋਈ ਐ ਨਹੀਂ ਆਪਾਂ ਨੇ ਵੀ ਜਮਾ ਖਾਲੀ ਕਰਤੀ, ਜਮਾ ਖਾਲੀ ਤਾਂ ਹਲੇ ਕਰੀ ਨਹੀਂ।
ਨਾ ਨਾ ਕਰਤੀ ਖਾਲੀ ਜੀ ਤੜਕੇ ਜਮਾਂ ਅੱਜ।
ਹਾਂ, ਆਹ ਚੈੱਕ ਕਰ ਲਓ। ਇਹਦਾ ਰੇਟ ਕੀ ਆ?
ਇਹਦਾ ਜੀ 5।
1.5।
ਹਾਂ।
ਇਹਦਾ 1.5 ਆ, ਬਾਕੀ ਮਾਣ ਤਾਣ ਹੋ ਜੂ ਹਨਾ।
ਹਾਂ, ਕਰਦਾ ਬਈ।
ਮਾਣ ਤਾਣ ਕਰ ਦਾਂਗੇ ਮਿੱਤਰੋ। ਦੇਖ ਲਓ, ਝੋਟੀ ਪੂਰੀ ਸੁਨੱਖੀ ਆ, ਤੁਸੀਂ ਆਪ ਹੀ ਚੈੱਕ ਕਰ ਲਓ। ਪੂਰੀ ਵਧੀਆ ਝੋਟੀ ਆ, ਕੋਈ ਕਿਸੇ ਪਾਸਿਓਂ ਹਾਂ ਦੇਖ ਲਓ, ਹਲੇ ਤੱਕ ਹੱਲੀ ਨਹੀਂ, ਅੜੀ ਖੜੀ ਹੈਗੀ ਜਮਾ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਜੁੜੇ ਰਹੋ ਸਾਡੇ Madahar Dairy farm ਨਾਲ। ਸਬਸਕ੍ਰਾਈਬ ਕਰ ਲਿਆ ਕਰੋ ਮਿੱਤਰੋ ਚੈਨਲ YouTube ਤੇ ਵੀ ਆਪਣਾ। ਧੰਨਵਾਦ ਜੀ ਸਾਰਿਆਂ ਦਾ, ਸਪੋਰਟ ਕਰਨ ਵਾਸਤੇ, ਸ਼ੇਅਰ ਕਰਨ ਵਾਸਤੇ ਮੇਰੇ ਸੱਜਣਾਂ ਦਾ ਧੰਨਵਾਦ।